ਮੋਹਾਲੀ ਦੇ ਪਿੰਡ ਕੁੰਬੜਾ ਵਿੱਚ ਪਿਛਲੇ ਦਿਨੀ ਪ੍ਰਵਾਸੀਆਂ ਵੱਲੋਂ ਪੰਜਾਬੀ ਨਾਬਾਲਗ ਨੌਜਵਾਨ ਦਮਨਪ੍ਰੀਤ ਸਿੰਘ ਪੁੱਤਰ ਸ਼੍ਰੀ ਬਲਵਿੰਦਰ ਸਿੰਘ ਦੇ ਕੀਤੇ ਕਤਲ ਨਾਲ ਸਾਰੇ ਪੰਜਾਬ ਵਿੱਚ ਸੋਗ ਦੀ ਲਹਿਰ ਫੈਲ ਗਈ ਸੀ। ਗੁੱਸੇ ਵਿੱਚ ਆਏ ਲੋਕਾਂ ਨੇ ਕਾਤਲਾਂ ਨੂੰ ਫੜਨ ਲਈ ਏਅਰਪੋਰਟ ਰੋਡ ਤੇ ਮ੍ਰਿਤਕ ਦੇਹ ਰੱਖ ਕੇ ਧਰਨਾ ਲਗਾ ਦਿੱਤਾ, ਜੋ ਲਗਾਤਾਰ 3 ਦਿਨ ਚੱਲਿਆ। ਪੁਲਿਸ ਵੱਲੋਂ ਕਾਤਲ ਗ੍ਰਿਫਤਾਰ ਕਰਨ ਬਾਅਦ ਹੀ ਧਰਨਾ ਚੁੱਕਿਆ ਗਿਆ ਤੇ ਉਸ ਬੱਚੇ ਦਮਨਪ੍ਰੀਤ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉੱਘੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ, ਸੀਨੀਅਰ ਆਗੂ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬੱਚੇ ਨੂੰ ਇਨਸਾਫ ਦਿਵਾਉਣ ਲਈ ਧਾਰਮਿਕ, ਸਿਆਸੀ ਤੇ ਨਿਹੰਗ ਸਿੰਘ ਜਥੇਬੰਦੀਆਂ ਨੇ ਬਹੁਤ ਸਹਿਯੋਗ ਕੀਤਾ, ਜਿਸ ਕਰਕੇ ਇਨਸਾਫ ਮਿਲਿਆ। ਬਲਵਿੰਦਰ ਕੁੰਬੜਾ ਤੇ ਮਨਜੀਤ ਸਿੰਘ ਮੇਵਾ ਨੇ ਕਿਹਾ ਕਿ ਮ੍ਰਿਤਕ ਦਮਨਪ੍ਰੀਤ ਨਮਿਤ ਸ੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ 24 ਨਵੰਬਰ 2024 ਦਿਨ ਐਤਵਾਰ ਨੂੰ ਦੁਪਹਿਰ 12 ਵਜੇ ਤੋਂ 1 ਵਜੇ ਤੱਕ ਪਾਠ ਕਰਕੇ ਅੰਤਿਮ ਅਰਦਾਸ ਗੁਰਦੁਆਰਾ ਗੁਰੂ ਰਵਿਦਾਸ ਜੀ ਪਿੰਡ ਕੁੰਬੜਾ ਵਿੱਚ ਕੀਤੀ ਜਾਵੇਗੀ। ਗੁਰੂ ਕੇ ਲੰਗਰ ਅਟੂਟ ਵਰਤਾਏ ਜਾਣਗੇ। ਇਸ ਭੋਗ ਅਤੇ ਲੰਗਰ ਦਾ ਪੂਰਾ ਪ੍ਰਬੰਧ ਪਿੰਡ ਵਾਸੀ ਕਰਨਗੇ। ਇਸ ਲਈ ਸਮੂਹ ਸੰਗਤ ਨੂੰ ਅਪੀਲ ਹੈ ਕਿ ਜਿੰਨੇ ਵੀ ਹੋ ਸਕਿਆ ਪਰਿਵਾਰ ਦੀ ਮਦਦ ਕੀਤੀ ਜਾਵੇ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰੈਸ ਰਾਹੀਂ ਜੋ ਕੱਲ੍ਹ ਹੀ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਸੀ, 3 ਦਿਨ ਧਰਨਾ ਲਾਣਾ ਪਿਆ। ਸਾਰੀ ਸੰਗਤਾਂ ਨੇ, ਪੰਜਾਬ ਤੋਂ ਵੱਖ-ਵੱਖ ਪਿੰਡਾਂ ਤੋਂ ਆਏ ਲੋਕਾਂ ਨੇ, ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਤੇ ਪਿੰਡ ਵਾਸੀਆਂ ਨੇ ਬਹੁਤ ਵੱਡਾ ਸਹਿਯੋਗ ਦਿਆ, ਜਿਸ ਕਰਕੇ ਜਿਹੜੇ ਕਤਲ ਸੀ ਉਹ ਫੜੇ ਗਏ। ਜੋ ਸਰਕਾਰ ਵੱਲੋਂ ਅਨਾਉਂਸ ਕੀਤਾ ਜਾਣਾ ਸੀ, ਸਰਕਾਰ ਨੇ ਦੇਣਾ ਸੀ, ਜੋ ਕੁਝ ਕਰਨਾ ਉਹ ਸਰਕਾਰ ਵੱਲੋਂ ਹੋਊਗਾ। ਪਰ ਅਸੀਂ ਪਿੰਡ ਵਾਸੀ, ਮੈਂ ਬੈਠਿਆ ਆਪਣੇ ਵੱਲੋਂ, ਸਰਦਾਰ ਮਨਜੀਤ ਸਿੰਘ ਜੀ ਬੈਠੇ, ਹੋਰ ਵੀ ਸਾਡੇ ਦੋ ਚਾਰ ਸਹਿਯੋਗੀ ਸੱਜਣ ਨੇ, ਜਿਹੜਾ ਇਸ ਬੱਚੇ ਦਾ ਭੋਗ ਦੀ ਅਸੀਂ ਰਸਮ ਕਰਨੀ, ਜੋ ਰੀਤੀ ਰਿਵਾਜ ਹੈ ਭੋਗ ਦੀ ਰਸਮ ਕਰਨੀ ਹੈ, ਉਹ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ 2 ਘੰਟੇ ਅਗਲਾ ਐਤਵਾਰ ਦਿਨ 24 ਤਰੀਕ, 24 ਤਰੀਕ, 24 ਤਰੀਕ ਐਤਵਾਰ ਨੂੰ ਜੀ ਅਸੀਂ ਭੋਗ ਜਿਹੜਾ ਰਵਿਦਾਸ ਗੁਰਦੁਆਰਾ ਪਿੰਡ ਕੁੰਬੜੇ 'ਚ ਸਵੇਰੇ ਆਪਣਾ 12 ਵਜੇ ਭੋਗ ਪਊਗਾ, 12 ਤੇ 1 ਵਜੇ, 12 ਤੋਂ 1 ਵਜੇ ਭੋਗ ਪਊਗਾ। ਜੋ ਭੋਗ ਦਾ ਖਰਚਾ ਹੋਊਗਾ ਕੋਈ ਪਰਿਵਾਰ ਤੇ ਉਹ ਨਹੀਂ ਹੈ, ਉਹ ਸਾਰੇ ਅਸੀਂ ਪਿੰਡ ਵਾਸੀ ਪੰਜ ਸੱਤ ਬੰਦੇ ਰਲ ਕੇ ਜਿੰਨਾ ਵੀ ਕਿਸੇ ਪਿੰਡ ਵਾਸੀ ਨੇ ਕੋਈ ਯੋਗਦਾਨ ਆਪਣਾ ਪਾਣਾ ਹੋਊਗਾ ਉਹ ਪਾ ਦੂਗਾ। ਕੋਈ ਵੀ ਬੰਦਾ ਰਸਦ ਦੇਣਾ, ਬਸਤ ਦੇਣਾ ਜਾਂ ਕੋਈ ਪੈਸਾ ਦੇਣਾ ਦੇ ਸਕਦਾ ਹੈ, ਪਰ ਅਸੀਂ ਜਿਹੜਾ ਸਾਰਾ ਭੋਗ ਦਾ ਖਰਚਾ ਉਹ ਪਰਿਵਾਰ ਨੂੰ ਇੱਕ ਵੀ ਜਿਹੜਾ ਹੈ ਪੈਸਾ ਨਹੀਂ ਦੇਣਾ ਪਊਗਾ। ਅਸੀਂ ਸਾਰਾ ਹੀ ਖਰਚਾ, ਚਾਹ ਪਾਣੀ, ਰੋਟੀ, ਜੋ ਵੀ ਕਿਤੇ ਕਰਦਾ ਹੋਊਗਾ ਲੰਗਰ ਦਾ, ਉਹ ਪ੍ਰੋਗਰਾਮ ਅਸੀਂ ਆਪਣੇ ਵੱਲੋਂ ਪਿੰਡ ਵਾਸੀਆਂ ਵੱਲੋਂ ਕਰੂੰਗੇ। ਇਸ ਮਾਂ ਬਾਪਾਂ ਤੇ ਕੋਈ ਬੋਝ ਨਹੀਂ ਪਾਉਣਾ, ਤਾਂ ਕਿ ਅਸੀਂ ਪਹਿਲਾਂ ਹੀ ਇਹਨਾਂ ਦੀ ਜਿਹੜੀ ਹੈਲਪ ਪਿਛਲੇ ਸਮੇਂ ਤੋਂ ਕਰ ਰਹੇ ਹਾਂ, ਅੱਜ ਵੀ ਉਹੀ ਕਰਦੇ ਹਾਂ ਤੇ ਅੱਗੇ ਨੂੰ ਕਰਦੇ ਵੀ ਰਹਾਂਗੇ। ਇਹ ਪੂਰੀ ਜ਼ਿੰਦਗੀ ਦੀ, ਇਹ ਇਕੱਲੀ ਅੱਜ ਦੀ ਹੈਲਪ ਨਹੀਂ ਹੈ, ਪੂਰੀ ਜ਼ਿੰਦਗੀ ਲਈ ਹੈਲਪ ਹੈਗੀ। ਅਸੀਂ ਪਿੰਡ ਵਾਸੀ ਹੋਣ ਦੇ ਨਾਤੇ ਭੋਗ ਦਾ ਸਾਰਾ ਖਰਚਾ ਅਸੀਂ ਆਪ ਕਰਾਂਗੇ। ਰਵਿਦਾਸ ਗੁਰਦੁਆਰਾ 24 ਤਰੀਕ ਐਤਵਾਰ ਨੂੰ 12 ਤੋਂ 1 ਵਜੇ ਭੋਗ ਪਵੇਗਾ। ਜਿਹੜੇ ਵੀ ਮੇਰੇ ਵੀਰ ਨੇ ਕੋਈ ਵੀ ਇਸ ਪਰਿਵਾਰ ਦੀ ਹੈਲਪ ਕਰਨੀ ਹੈ, ਮਦਦ ਕਰਨੀ ਹੈ, ਉਹਦੇ ਮਾਂ ਬਾਪਾਂ ਦੀ ਜੋ ਪੇਰੈਂਟਸ ਨੂੰ ਆ ਕੇ ਮਿਲ ਕੇ ਹੈਲਪ ਵੀ, ਮਦਦ ਵੀ ਕਰ ਸਕਦਾ ਹੈ, ਭੋਗ ਤੇ ਵੀ ਆ ਸਕਦਾ ਹੈ। ਸਾਰਿਆਂ ਨੂੰ ਖੁੱਲ੍ਹਾ ਸੱਦਾ, ਤੁਸੀਂ ਸਾਰੇ ਜਿਹੜੇ ਭੋਗ ਤੇ ਪਹੁੰਚੋ।
ਐਤਵਾਰ ਦਿਨ 24 ਤਰੀਕ ਨੂੰ 12 ਤੋਂ 1। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਮਰਾ ਸਾਹਿਬ, ਇੱਕ ਬੱਚੀ ਛੋਟੀ ਹੈ ਤੇ ਉਹ ਬੱਚੀ ਦਾ ਕਹਿੰਦੇ ਵਿਆਹ ਵੀ ਹੈ, ਉਹਦੇ ਲਈ ਵੀ ਕੋਈ ਗੱਲਬਾਤ ਕੀਤੀ? ਉਹਦੀ ਪੜ੍ਹਾਈ ਵੀ ਅੱਗੇ ਹੋਣੀ ਹੈ ਤੇ ਉਹਦਾ ਵਿਆਹ ਵੀ ਅੱਗੋਂ ਹੋਣਾ ਦੂਸਰੇ ਦਿਨ।
ਅਸੀਂ ਪਬਲਿਕ ਨੂੰ ਵੀ ਇਹੀ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ, ਪਿੰਡ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਜੇ ਕੋਈ ਹੋਰ ਵੀ ਹੈਲਪ, ਜਿਵੇਂ ਬੱਚੀ, ਛੋਟੀ ਬੱਚੀ ਦਾ ਪੜ੍ਹਾਈ ਹੈ ਤੇ ਸਾਲ ਡੇਢ ਸਾਲ ਵਾਸਤੇ ਦੂਜੀ ਬੱਚੀ ਦਾ ਜਿਹੜੀ ਸ਼ਾਦੀ ਕਰਨੀ ਪੈਣੀ, ਵਿਆਹ ਕਰਨਾ ਪੈਣਾ, ਉਹਨਾਂ ਵਾਸਤੇ ਵੀ ਲੋਕਾਂ ਤੋਂ ਜਿਹੜੀ ਹੈ ਉਸ ਦਿਨ ਭੋਗ ਦੇ ਸਾਰੀ ਦੱਸੀ ਜਾਊਗੀ। ਜਿੱਦਣ ਭੋਗ ਪਊਗਾ ਉਸ ਦਿਨ ਸਾਰੇ ਦੋ ਚਾਰ ਬੰਦੇ ਅਸੀਂ ਦੱਸ ਦਾਂਗੇ ਵੀ ਆਹ ਮੰਗ ਹੈ, ਆਹ ਡਿਮਾਂਡ ਹੈ, ਜਿੰਨੀ ਕੁ ਹੈਲਪ ਕਰ ਸਕਦਾ ਕੋਈ ਉਹ ਕਰ ਸਕਦਾ। ਦੋ ਬੱਚਿਆਂ ਦੇ ਪ੍ਰਵਾਸ ਵਾਸਤੇ ਇਹਨਾਂ ਦੇ ਜਿਹੜਾ ਉਹ ਸਹਾਰਾ ਬਣਨਾ ਸੀ, ਉਹ ਸਹਾਰਾ ਜਿਹੜਾ ਹੈ ਟੁੱਟ ਗਿਆ, ਉਸ ਕਰਕੇ ਸਾਰੇ ਬੰਦਿਆਂ ਨੂੰ ਹੈਲਪ ਹੈ। ਭੋਗ ਤੇ ਆ ਕੇ ਜੋ ਆਪਣਾ ਦੇ ਸਕਦਾ ਉਹ ਆਪਣੇ ਮਦਰ ਫਾਦਰ ਨੂੰ ਜੋ ਵੀ ਆਪਣੇ ਹੱਥ ਨਾਲ ਆਪ ਖੁਦ ਦੇ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।